ਅੱਧੀ ਕੌਲੀ ਲੈ ਲਿਓ ਪੀਲੀ ਮੂੰਗੀ ਦੀ ਦਾਲ, 3-4 ਘੰਟਿਆਂ ਲਈ ਭਿਉਂ ਕੇ ਰੱਖ ਦਿਓ। ਟਮਾਟਰ, ਸ਼ਿਮਲਾ ਮਿਰਚ, ਪਿਆਜ਼ ਨੂੰ ਬਿਲਕੁਲ ਛੋਟਾ ਛੋਟਾ ਕੱਟ ਲਿਓ। ਦਾਲ ਨੂੰ ਤਿੰਨ ਚਾਰ ਵਾਰੀ ਧੋ ਕੇ ਇੱਕ ਜੱਗ ਵਿੱਚ ਪਾਇਓ, ਦੋ ਪਾਇਓ ਹਰੀਆਂ ਮਿਰਚਾਂ, ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਵਧੀਆ ਜਿਹਾ ਪੇਸਟ ਹੈ ਤਿਆਰ ਕਰ ਲਿਓ। ਫਿਰ ਇੱਕ ਬਾਉਲ ਵਿੱਚ ਪਾ ਕੇ ਸਾਈਡ ਤੇ ਰੱਖ ਲਿਓ। ਤਿੰਨ ਚਾਰ ਲੈ ਲਿਓ ਟਮਾਟਰ, ਉਹਦੀ ਵੀ ਪਿਉਰੀ ਕਰਿਓ ਤਿਆਰ। ਫਿਰ ਇੱਕ ਲੈ ਲਿਓ ਪੈਨ, ਇੱਕ ਚਮਚ ਪਾਇਓ ਤੇਲ ਦਾ, ਵਿੱਚ ਥੋੜੀ ਜਿਹੀ ਪਾਇਓ ਬਰੀਕ ਕੱਟੀ ਲਸਣ। ਲਸਣ ਨੂੰ ਹਲਕਾ ਜਿਹਾ ਪਕਾਇਓ, ਕਲਰ ਨਾ ਚੇਂਜ ਕਰਿਓ। ਵਿੱਚ ਪਾਇਓ ਟਮਾਟਰਾਂ ਦੀ ਪਿਉਰੀ, ਥੋੜੀ ਜਿਹੀ ਰੰਗ ਵਾਲੀ ਮਿਰਚ ਤੇ ਨਮਕ ਪਾ ਕੇ ਚੰਗੀ ਤਰ੍ਹਾਂ 10 ਮਿੰਟਾਂ ਲਈ ਪਕਾ ਕੇ ਠੰਡਾ ਕਰ ਲਿਓ। ਲਾਸਟ ਵਿੱਚ ਇਸ ਦਾਲ ਵਾਲੇ ਪੇਸਟ ਵਿੱਚ ਥੋੜਾ ਜਿਹਾ ਨਮਕ ਪਾਇਓ ਤੇ ਬੇਕਿੰਗ ਪਾਊਡਰ ਪਾ ਕੇ ਚੰਗੀ ਤਰ੍ਹਾਂ ਐਟ ਏ ਟਾਈਮ ਮਿਕਸ ਕਰ ਲਿਓ। ਫਿਰ ਪੈਨ ਤੇ ਥੋੜਾ ਜਿਹਾ ਲਗਾਇਓ ਤੇਲ ਤੇ ਉੱਪਰ ਪਾ ਦਿਓ ਪੇਸਟ ਤੇ ਇਹਨੂੰ ਹੌਲੀ ਹੌਲੀ ਫੈਲਾਉਂਦੇ ਜਾਇਓ। ਇਹਨੂੰ ਓਨਾ ਕੁ ਮੋਟਾ ਰੱਖਿਓ ਜਿੰਨਾ ਮੋਟਾ ਆਲੂ ਦਾ ਪਰੌਂਠਾ ਹੁੰਦਾ। 4 ਤੋਂ 5 ਮਿੰਟ ਲਈ ਇਹਨੂੰ ਸਲੋ ਫਲੇਮ ਤੇ ਪਕਾਇਓ। ਉਸ ਤੋਂ ਬਾਅਦ ਦੋ ਚਾਰ ਬੂੰਦਾਂ ਪਾਇਓ ਤੇਲ ਦੀਆਂ ਤੇ ਇਹਨੂੰ ਪਲਟ ਦਿਓ। ਫਿਰ ਇਹਦੇ ਉੱਪਰ ਲਗਾਇਓ ਟੋਮੈਟੋ ਸੌਸ, ਜਿਹੜੀ ਆਪਾਂ ਆਪ ਤਿਆਰ ਕੀਤੀ ਸੀ। ਉੱਪਰ ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਸਵੀਟ ਕਾਰਨ ਢੇਰ ਸਾਰਾ ਪਾ ਕੇ ਫਿਰ ਪਾਵਾਂਗੇ ਉੱਪਰ ਆਪਾਂ ਚਿੱਲੀ ਫਲੇਕਸ, ਥੋੜਾ ਜਿਹਾ ਔਰਗੈਨੋ, ਫਿਰ ਪਾਵਾਂਗੇ ਚੀਜ਼ ਜਿਹਨੂੰ ਆਪਾਂ ਗ੍ਰੇਟ ਕਰ ਲਿਆ। ਉਸ ਤੋਂ ਬਾਅਦ ਇਹਨੂੰ ਸਲੋ ਫਲੇਮ ਤੇ ਢੱਕ ਕੇ 7 ਤੋਂ 8 ਮਿੰਟ ਲਈ ਲਗਾਤਾਰ ਪਕਾਇਓ ਤੇ ਜਦੋਂ ਤੁਸੀਂ ਦੇਖੋਗੇ, ਬਹੁਤ ਹੀ ਮਜ਼ੇਦਾਰ ਹੈਲਥੀ ਪੀਜ਼ਾ ਬਣ ਕੇ ਤਿਆਰ ਹੋ ਜੂ, ਬਿਨਾਂ ਆਟੇ ਤੋਂ, ਬਿਨਾਂ ਮੈਦੇ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ।